Chardikla Punjab News ਤੇ ਇਸ ਵੇਲੇ ਦੀ ਖਬਰ ਡੇਰਾ ਬਾਬਾ ਨਾਨਕ ਤੋਂ। ਡੇਰਾ ਬਾਬਾ ਨਾਨਕ ਤੋਂ ਇਲੈਕਸ਼ਨ ਡਿਊਟੀ ਤੋਂ ਦੇਰ ਰਾਤ ਵਾਪਸ ਪਰਤੇ ਸੱਚੀ ਨਮਕ ਨੌਜਵਾਨ ਨੂੰ ਉਸ ਦੇ ਸੁਨੀਲ ਨਾਮ ਦੇ ਦੋਸਤ ਨੇ ਆਪਣੇ ਘਰ ਪਿੰਡ ਪੱਤੀ ਤਲਵੰਡੀ ਵਿਖੇ ਬੁਲਾਇਆ। ਉੱਥੇ ਉਹਨਾਂ ਨੇ ਇਕੱਠਿਆਂ ਮਿਲ ਕੇ ਸ਼ਰਾਬ ਪੀਤੀ ਅਤੇ ਫਿਰ ਕਿਸੇ ਗੱਲ ਤੋਂ ਉਹਨਾਂ ਦੀ ਆਪਸ ਵਿੱਚ ਤੂੰ ਤੂੰ ਮੈਂ ਮੈਂ ਹੋ ਗਈ ਤਾਂ ਸੁਨੀਲ ਨੇ ਆਪਣੇ ਪਿਓ ਸਤਨਾਮ ਨਾਲ ਮਿਲ ਕੇ ਸਚਿਨ ਨਾਮਕ ਨੌਜਵਾਨ ਦਾ ਕਤਲ ਕਰ ਦਿੱਤਾ। ਹਾਲਾਂਕਿ ਸੁਨੀਲ ਨਾਮ ਦੇ ਨੌਜਵਾਨ ਨੇ ਮੰਨਿਆ ਹੈ ਕਿ ਉਸ ਦੇ ਪਿਤਾ ਨੇ ਉਸ ਦੇ ਦੋਸਤ ਸਚਿਨ ਦਾ ਕਤਲ ਕੀਤਾ ਹੈ। ਮ੍ਰਿਤਕ ਨੌਜਵਾਨ ਸਚਿਨ 25 ਸਾਲ ਦਾ ਸੀ ਅਤੇ PWD ਵਿਭਾਗ ਗੁਰਦਾਸਪੁਰ ਵਿੱਚ ਬੇਲਦਾਰ ਦੇ ਤੌਰ ਤੇ ਕੰਮ ਕਰਦਾ ਸੀ। ਦੂਜੇ ਪਾਸੇ ਸਬੰਧਤ ਥਾਣਾ ਡੇਰਾ ਬਾਬਾ ਨਾਨਕ ਦੇ ਇੰਚਾਰਜ ਅਮਰਜੀਤ ਸਿੰਘ ਨੇ ਦੱਸਿਆ ਕਿ ਫਿਲਹਾਲ ਮ੍ਰਿਤਕ ਸੱਜਣ ਮਸੀਹ ਦੇ ਦੋਸਤ ਸੁਨੀਲ ਅਤੇ ਉਸ ਦੇ ਪਿਓ ਸਤਨਾਮ ਦੇ ਖਿਲਾਫ ਮਾਮਲਾ ਦਰਜ ਕਰਕੇ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਹੈ। ਡੇਰਾ ਬਾਬਾ ਨਾਨਕ ਤੋਂ ਰੋਹਿਤ ਗੁਪਤਾ, ਕੁਲਵਿੰਦਰ ਸਿੰਘ ਭਾਟੀਆ ਦੀ ਰਿਪੋਰਟ।
ਤੇ ਡੈਡੀ ਮੇਰੇ ਨੂੰ ਗਾਲਾਂ ਕੱਢੀਆਂ ਇਹਨੇ ਤੇ ਮੈਂ ਡੈਡੀ ਨੂੰ ਚਪੇੜਾਂ ਮਾਰੀਆਂ ਵਾ।
ਇਹਨਾਂ ਨੂੰ ਮੈਂ ਕਹਿਣਾ ਬਾਹਰ।
ਠੀਕ ਹੈ।
ਇਹਨੇ ਚਪੇੜਾਂ ਮਾਰੀਆਂ ਡੈਡੀ ਨੂੰ?
ਮੈਂ ਮਾਰੀਆਂ, ਮੈਂ ਮਾਰੀਆਂ।
ਇਹਨੇ ਗਾਲਾਂ ਕਿਉਂ ਕੱਢੀਆਂ ਉਹਨੂੰ?
ਹਾਂਜੀ, ਆਂਦਾ ਮੇਰੇ ਘਰੋਂ ਨਿਕਲ ਜਾ ਬਾਹਰ ਤੇ ਮੈਂ ਕਿਹਾ ਡੈਡੀ ਮੇਰੇ ਨੇ।
ਨਹੀਂ, ਗਾਲਾਂ ਕਿਹਨੇ ਕੱਢੀਆਂ ਸੀ? ਇਹਨੂੰ, ਸਚਿਨ ਨੂੰ?
ਸੱਚ ਨੂੰ ਗਾਲਾਂ ਕੱਢੀਆਂ ਸੀ।
ਅੱਛਾ, ਕਿਹੜੀ ਗੱਲੋਂ?
ਵੀ ਮੇਰੇ ਘਰ ਕਾਹਦੀ ਗੱਲੋਂ ਆਇਆ ਵਾ। ਤੇ ਮੈਂ ਕਿਹਾ ਮੈਂ ਮੇਰੇ ਘਰ ਆਇਆ ਵਾ, ਮੇਰਾ ਯਾਰ ਦੋਸਤ ਮੇਰੇ ਨਾਲ ਪੜ੍ਹਦਾ ਰਿਹਾ ਵਾ।
ਅੱਛਾ, ਫੇਰ?
ਠੀਕ ਆ ਨਾ? ਇਹਨੇ ਕਿਰਚ ਲਿਆਂਦੀ ਬਾਹਰੋਂ ਤੇ ਉਹਨੇ ਮਾਰ ਹਾਂ, ਉਹਨੇ ਮਾਰ।
ਬੁੱਢੇ ਨੇ?
ਤੇਰੇ ਘਰੇ?
ਨਹੀਂ, ਬਾਹਰ ਗੇਟ 'ਚ।
ਬਾਹਰ ਕਿੱਥੇ?
ਹਾਂ।
ਪਿੰਡ 'ਚ ਸਰ?
ਮੈਂ ਸਾਰਿਆਂ ਨੂੰ ਦੱਸਿਆ।
ਨਾ ਸ਼ਾਲੀ ਦੇ ਨਾਲ ਆਉਣਾ। ਪਿੰਡ 'ਚ ਕਿਹਨੂੰ ਕਿਹਨੂੰ ਪਤਾ?
ਪਿੰਡ ਸ਼ਾਲੀ ਨੇ ਸੱਦਿਆ ਸੀ।
ਪਿੰਡ 'ਚ ਕਿਹਨੂੰ ਕਿਹਨੂੰ ਪਤਾ?
ਨਾ ਨਾ, ਬੁੱਢੇ ਮੇਰੇ ਨੂੰ ਮਾਰੀ।
ਤੂੰ ਮੁੰਡੇ ਸੱਦੇ ਸੀ ਘਰ?
ਨਹੀਂ, ਮੈਂ ਨੀ ਸੱਦਿਆ ਕੋਈ।
ਤੇਰੇ ਡੈਡੀ ਨੇ?
ਨਾ ਨਾ।
ਬਾਹਰੋਂ ਕੋਈ ਮੁੰਡਾ ਨਹੀਂ?
ਕੋਈ ਨਹੀਂ, ਸਹੁੰ ਲੱਗੇ ਜਿਹਦੀ
ਤੁਹਾਡੇ ਮਹੱਲੇ ਪਤਾ ਕਿਹਨੂੰ ਕਿਹਨੂੰ ਇਹ ਗੱਲ ਦਾ?
ਹਾਂਜੀ।
ਪਤਾ ਕਿਹਨੂੰ ਕਿਹਨੂੰ ਇਹ ਗੱਲ ਦਾ?
ਪਿੰਡ 'ਚ ਪਤਾ ਕਿ ਇਹਨੂੰ ਇਹ ਗੱਲ ਦਾ?
ਨਹੀਂ, ਘਰਦਿਆਂ ਨੂੰ ਸਾਰਿਆਂ ਨੂੰ ਪਤਾ ਵਾ।
ਕੋਈ ਹੋਰ ਕਿਸੇ ਨੂੰ ਪਤਾ?
ਘਰ ਸੱਦ ਕੇ ਮਾਰਿਆ?
ਹਾਂਜੀ। ਨਹੀਂ, ਬੂਹੇ 'ਚ ਡੈਡੀ ਗਾਲਾਂ ਕੱਢਣ ਡਿਆ ਸੀ। ਠੀਕ ਹੈ।
ਬਾਹਰ ਰੌਲਾ ਪੈਂਦਾ, ਮੰਮਾ ਪਤਾ ਲੱਗਣਾ ਸੀ, ਘਰ ਹੀ ਸੱਦ ਕੇ।
ਤੇ ਹੁਣ ਜਿਹੜੇ ਛੱਡਣ ਆਏ ਉਹ ਕੌਣ ਸੀ ਮੁੰਡੇ ਚਾਰ ਪੰਜ ਜਣੇ? ਇੱਕ ਤੇ
ਤੇਰੇ ਨਾਲ ਕੌਣ ਕੌਣ?
ਦੋ ਜਣੇ ਗਏ ਇੱਥੋਂ।
ਕੌਣ ਕੌਣ?
ਉਹ ਕੌਣ ਸੀ?
ਘੁੱਗੀ ਦੇ ਡਰਾਈਵਰ।
ਉਹ ਕਿੱਥੋਂ ਦੇ ਆ?
ਉਹਨਾਂ ਨੇ ਮਾਰਿਆ ਨਾਲ?
ਨਹੀਂ ਨਹੀਂ, ਉਹਨੇ ਨਹੀਂ ਮਾਰਿਆ, ਸਹੁੰ ਲੱਗੀ।
ਤੁਹਾਡੇ ਪਿੰਡ ਦੇ?
ਤੁਸੀਂ ਤਿੰਨਾਂ ਨੇ ਮਾਰਿਆ ਹਨਾ? ਤੇਰੇ ਡੈਡੀ ਨੇ, ਤੂੰ?
ਡੈਡੀ ਨੇ ਮਾਰਿਆ ਇਕੱਲੇ ਨੇ। ਡੈਡੀ ਨੇ ਮਾਰਿਆ।
ਡੈਡੀ ਤੇਰਾ ਯਾਰ ਕਿਰਚ ਮਾਰਨ ਜੋਗਾ ਹੈ ਨਹੀਂ ਭਾਜੀ, ਸਿਆਣਾ ਬੰਦਾ।
ਤੇ ਤੈਨੂੰ ਪਤਾ ਸਾਰਾ ਕੁਝ ਹੀ ਆ।
ਮੇਰੀ ਗੱਲ ਸੁਣ, ਡੈਡੀ ਨੇ ਮਾਰਿਆ, ਸਹੁੰ ਲੱਗੇ ਜਿਹਦੀ ਮਰਜ਼ੀ ਪਾ ਲਓ।
ਬੱਚਾ ਸਾਡਾ ਝੱਗੀ ਗੁਰਦਾਸਪੁਰ ਤੋਂ ਡਿਊਟੀ ਕਰਕੇ ਵਾਪਸ ਆਉਣ ਡਿਆ ਸੀ, ਇਲੈਕਸ਼ਨ ਡਿਊਟੀ ਸੀ। ਤੇ ਝੰਗੀ ਵਾਲੇ ਪਿੰਡ ਵਾਲਿਆਂ ਨੇ ਉਹਨਾਂ ਨੂੰ ਫੋਨ ਕੀਤਾ, ਮੈਨੂੰ ਉਹਨਾਂ ਦੇ ਨਾਂ ਦਾ ਤਾਂ ਨਹੀਂ ਪਤਾ, ਚਲੋ ਉਹਨਾਂ ਫੋਨ ਕੀਤਾ, ਇਹ ਸਿੱਧਾ ਹੀ ਉੱਥੇ ਚਲ ਗਿਆ ਵੀ ਆਪਾਂ ਰੋਟੀ ਪਾਣੀ ਇੱਥੇ ਖਾਵਾਂਗੇ। ਤੇ ਉਹਨਾਂ ਦੇ ਸਾਰੇ ਘਰ ਦੇ ਜੀਆਂ ਨੇ ਰਲ ਕੇ ਸਾਡੇ ਬੱਚੇ ਨੂੰ ਮਾਰ ਸੁੱਟਿਆ।
ਦੋਸਤ ਹੀ।
12:30 ਵਜੇ ਫੋਨ ਆਇਆ ਜੀ ਰਾਤ। ਗੁਰੂ ਨਾਨਕ ਹਸਪਤਾਲ ਇਹਨਾਂ ਖੜਿਆ ਵਾ, ਪਰ ਮਿਲਿਆ ਨਹੀਂ।
ਲੈ ਗਏ, ਉਹੀ ਆਪ ਹੀ ਚੁੱਕ ਕੇ ਲੈ ਗਏ, ਉਹਦੇ ਕੱਪੜੇ ਵੀ ਉਹਨਾਂ ਪਾਏ ਸੀ।
ਡੇਰੇ ਤੋਂ ਆਉਣ ਡਿਆ ਸੀ ਡਿਊਟੀ ਕਰਕੇ, ਚੰਗੀ ਵਾਲਿਆਂ ਨੇ ਫੋਨ ਕੀਤਾ ਵੀ ਸਾਡੇ ਘਰ ਆ। ਉੱਥੇ ਇਹਨਾਂ ਦੀ ਪਤਾ ਨਹੀਂ ਕੀ ਗੱਲਬਾਤ ਹੋ ਗਈ, ਇਹਨਾਂ ਨੇ ਉਹਦੇ ਛੁਰੀਆਂ ਛਰੀਆਂ ਮਾਰਤੀਆਂ ਜੀ। ਉਸ ਤੋਂ ਬਾਅਦ ਇਹ ਆਪ ਹੀ ਅੰਮ੍ਰਿਤਸਰ ਲੈ ਗਏ ਆ। ਉਹ 12:30 ਵਜੇ ਸਾਨੂੰ ਫੋਨ ਆਇਆ ਵਾ ਵੀ ਇਸ ਤਰ੍ਹਾਂ ਇਸ ਤਰ੍ਹਾਂ ਗੱਲ ਹੋ ਗਈ। ਉੱਥੇ ਡੈੱਡ ਬੋਡੀ ਵੀ ਨਹੀਂ ਸਾਨੂੰ ਵਿਖੀ, ਅੱਜ ਤੱਕ ਨਹੀਂ ਵਿਖੀ ਜੀ। ਕੱਲ ਦਾ 6-7 ਵਜੇ ਦਾ ਆਇਆ ਜੀ, ਉਹ ਵੀ ਇਹਨਾਂ ਮਿੰਟੋ ਮਿੰਟ ਡੈੱਡ ਹਾਊਸ 'ਚ ਭੇਜਤੀ, ਜੋ ਕਰਤਾ ਜੇ ਕਰਤਾ।
ਐਸਐਚਓ ਨੇ
ਜੇ ਸਵੇਰ ਦਾ 5 ਵਜੇ ਦਾ ਇੱਥੇ ਬੁਲਾਇਆ ਜੇ, ਐਸਐਚਓ ਕਦੀ ਕਹਿੰਦਾ ਮੈਂ ਉਹਦਾ ਨਾਂ ਨਹੀਂ ਲਿਖਣਾ, ਕਦੀ ਉਹਦਾ ਨਹੀਂ ਲਿਖਣਾ।
ਜੀ ਸਰ, ਅਸੀਂ ਮੇਰੇ ਖਿਆਲ ਤੋਂ ਲਾਸ਼ ਦੇ ਲਾਗੇ ਤਰਸਦੇ ਰਹੇ, ਤੜਫਦੇ ਰਹੇ ਆ ਵੇਖਣ ਨੂੰ। 12:30 ਵਜੇ 112 ਤੇ ਕਾਲ ਕੀਤੀ ਹੈ ਤੇ ਫੇਰ ਕਿਤੇ ਜਾ ਕੇ ਪੁਲਿਸ ਦੇਰ ਤੱਕ ਹੋਈ।
ਮੁੰਡਾ ਪਿਆ।
ਅਦਰਵਾਈਜ਼ ਇੱਥੇ ਮੁੰਡਾ ਸਾਡਾ ਰਿਪੋਰਟ ਲਿਖਾਉਣ ਆਇਆ ਚੌਕੀ।
ਪੁੱਤ ਸ਼ੇਰ ਜਵਾਨ।
ਬੜਾ ਛੋਟਾ ਮੁੰਡਾ ਨਿੱਕਾ ਆਇਆ ਸੀਗਾ। ਇਹਨਾਂ ਦੀ ਕਿਸੇ ਨੇ ਸੁਣੀ ਨਹੀਂ ਤੇ ਕਿਹੜੇ ਕੀ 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 ਸਾਡੇ ਕੋਲ ਕੀ ਸਬੂਤ ਹੈ? ਸਾਡੇ ਨੂੰ ਪਤਾ ਹੀ ਨਹੀਂ ਕਿੱਥੇ ਹੋਇਆ, ਕਿਸ ਤਰ੍ਹਾਂ ਹੋਇਆ। ਸਾਰੇ ਗੱਲ ਮੁੰਡਾ ਬੜਾ ਵਧੀਆ ਆ, ਨੌਕਰੀ ਕਰਨ ਡਿਆ, PWD ਚ ਮੁਲਾਜ਼ਮ ਆ, ਇੱਥੇ ਡਿਊਟੀ ਉਹਦੀ ਡੇਰਾ ਬਾਬਾ ਨਾਨਕ। ਉੱਥੋਂ ਕਰਨ ਤੋਂ ਬਾਅਦ ਇਹਨਾਂ ਨੇ ਫੋਨ ਕੀਤਾ, ਉਹਨੂੰ ਸੱਦਿਆ ਸੁਨੀਲ ਨੇ। ਇਹਨੇ ਘਰ ਸੱਦ ਕੇ ਫੇਰ ਇਹਨੂੰ ਮਾਰਿਆ ਗਿਆ ਆਪਣੀ ਪਲਾਨਿੰਗ ਦੇ ਨਾਲ। ਸੁਨੀਲ, ਮੈਨੂੰ ਇਹ ਸੁਣਨ ਚ ਆਇਆ ਵੀ ਕਹਿੰਦੇ ਇਕੱਠੇ ਪੜ੍ਹਦੇ ਰਹੇ ਆ।
ਉਹ ਵੀ ਇਹ ਦੱਸਦਾ।
ਉਹ ਵੀ ਇਹ ਦੱਸਦਾ, ਜਦ ਕਿ ਅਸੀਂ ਕਦੀ ਉਹਨੂੰ ਵੇਖਿਆ ਹੀ, ਸਾਡਾ ਭਰਾ ਉਹ, ਅਸੀਂ ਉਹਨੂੰ ਕਦੀ ਵੇਖਿਆ ਹੀ ਨਹੀਂ ਉਹਦੇ ਨਾਲ, ਉਹਦੀ ਮਾਂ ਨੂੰ ਵੀ ਪਤਾ। ਉਹ ਤੋਂ ਉਹਨੂੰ ਪੁੱਛਿਆ ਵੀ ਤੈਨੂੰ ਘਰ ਦਾ ਪਤਾ ਸਚਿਨ ਦੇ? ਕਹਿੰਦੇ ਮੈਨੂੰ ਘਰ ਦਾ ਵੀ ਨਹੀਂ ਪਤਾ। ਦੱਸੋ, ਇਹ ਕਹਿੰਦਾ ਸਚਿਨ ਨੇ ਨਹੀਂ ਰਿਪੋਰਟ ਹੁਣ ਕੀਤੀ ਜੇ, ਉਹ ਵੀ ਮੈਂ ਆਪਣੀ ਜੱਦੋ ਜਹਿਦ ਨਾਲ ਮੌਕੇ ਦਾ ਬੰਦਾ ਲੱਭਿਆ। ਬੜੀ ਪਿੰਡ ਸਾਰਾ ਮੇਰੇ ਦੁਆਲੇ ਹੋ ਗਿਆ, ਸਾਡਾ ਮੁੰਡਾ ਕਿੱਦਾਂ ਲੈਣ ਆ ਗਿਆ। ਹੁਣ ਲੈ ਕੇ ਆ ਮੈਂ ਹੱਥ ਜੋੜ ਕੇ, ਪੈਰੀ ਪੈ ਕੇ, ਰੋ ਕੇ, ਸਾਡੇ ਬੱਚੇ ਦਾ ਨਿਆੜੀ ਲਾਸ਼ ਰੁਲਦੀ ਸਾਡੀ, ਇਹ ਸਾਡੀ ਸੁਣਵਾਈ ਨਹੀਂ ਕਰਨ ਦੇ, ਉੱਥੇ ਸਾਡੀ ਲਾਸ਼ ਰੁਲਦੀ ਆ, ਬੀਬੀਆਂ ਸਾਡੀਆਂ ਵੱਖਰੀਆਂ ਰੋਂਦੀਆਂ ਫਿਰਦੀਆਂ, ਤੁਸੀਂ ਸਾਨੂੰ ਕੀ ਨਿਆਂ ਦੇਂਦੇ? ਹੁਣ ਪੁਲਿਸ ਉਹ ਵੀ ਮੇਰਾ ਇਹੀ ਕੀਤਾ ਨਾ, ਮੁੰਡੇ ਨੂੰ ਲਿਆਂਦਾ, ਬਿਆਨ ਦਵਾਏ ਉਹਦੇ, ਫੇਰ ਇਹਨਾਂ ਨੇ ਉਹਦੇ ਕਾਰਵਾਈ ਕੀਤੀ। ਹੁਣ ਜਾ ਕੇ ਛਾਪਾ ਮਾਰ ਕੇ ਉਹ ਵੀ ਇੱਕ ਦਿਖਾਵਾ।
ਖਾਲੀ ਘਰ ਜੇ।
ਖਾਲੀ ਘਰ ਆ।
ਤੁਹਾਨੂੰ ਤਸੱਲੀ ਨਹੀਂ ਪੁਲਿਸ
ਸਾਨੂੰ
ਨਹੀਂ ਹੈਗੀ, ਨਹੀਂ ਹੈਗੀ ਜੀ।
ਪੁਲਿਸ ਦੀ ਕਾਰਵਾਈ
ਨਹੀਂ ਹੋਈ। ਸਿੱਧੀ ਸਿੱਧੀ ਗੱਲ ਆ। ਸਾਡੇ ਤੇ ਭਾਵੇਂ ਉਲਟਾ ਸਾਡੇ ਤੇ ਪਰਚਾ ਕਰਦੇ, ਰੰਜਿਸ਼ ਰੱਖੇ, ਸਾਨੂੰ ਕੋਈ ਇਤਰਾਜ਼ ਨਹੀਂ, ਕੋਈ ਸਾਨੂੰ ਡਰ ਨਹੀਂ, ਕੋਈ ਖੌਫ ਨਹੀਂ।
ਉਹ ਕਹੀ ਜਾਂਦੇ ਤੁਹਾਡੇ ਕੋਲ ਕੋਈ ਸਬੂਤ ਹੈ ਤੇ ਕਾਰਵਾਈ
ਸਾਡਾ ਬੱਚਾ ਗਿਆ ਵਾ, ਜੋ ਸੱਚੀਆਂ ਗੱਲਾਂ ਹੀ ਕਵਾਂਗੇ, ਅੱਜ ਵੀ ਕਵਾਂਗੇ, ਕੱਲ ਫੇਰ ਮੀਡੀਆ ਬੁਲਾਵਾਂਗੇ।
ਜੀ, ਸਚਿਨ ਤੇ ਸੁਨੀਲ ਆਪਸ ਵਿੱਚ ਯਾਰ ਦੋਸਤ ਸੀਗੇ। ਆਪਸ ਵਿੱਚ ਯਾਰ ਦੋਸਤ ਸੀਗੇ ਤੇ ਇਹਨਾਂ ਪਹਿਲਾਂ ਆਪ ਇਕੱਠਿਆਂ ਬੈਠਿਆਂ ਕਿਤੇ ਦਾਰੂ ਦੂਰੂ ਪੀਤੀ ਆ। ਦਾਰੂ ਪੀ ਕੇ ਤੇ ਆਪਣੇ ਘਰ ਆ ਗਿਆ ਸਚਿਨ ਤੇ ਸੁਨੀਲ। ਸਚਿਨ ਜਿਹੜਾ ਇਹ ਹੈਗਾ ਜੀ ਧਰਮਕੋਟ ਪੱਤਣ ਦਾ, ਤੇ ਜਿਹੜਾ ਆਪਣਾ ਸੁਨੀਲ ਆ ਇਹ ਹੈਗਾ ਵਾ ਤਲਵੰਡੀ ਹਿੰਦੂਆਂ ਪੱਤੀ ਦਾ। ਇਹਨਾਂ ਰਮਦਾਸੋਂ ਸ਼ਰਾਬ ਪੀਤੀ, ਜਿੱਥੋਂ ਸਾਨੂੰ ਪਤਾ ਲੱਗਾ ਮੁੜ ਕੇ ਘਰ ਆ ਕੇ ਸ਼ਰਾਬ ਪੀਤੀ। ਇਹਨਾਂ ਦੀ ਆਪਸ ਵਿੱਚ ਬਹਿਸ ਬਸਾਈਆ ਕੋਈ ਹੋਈ ਆ।
ਬਹਿਸ ਬਸਾਈਆ ਹੋਣ ਤੋਂ ਬਾਅਦ ਇਹ ਜਦੋਂ ਘਰੋਂ ਵਾਪਸ ਨਹੀਂ ਗਿਆ, ਇਹਦੀ ਮਗਰ ਮਾਤਾ ਵੀ ਆਈ ਹੈ ਪਤਾ ਲੈਣ ਵੀ 11 ਵੱਜ ਗਏ ਆ, ਮੈਂ ਪਤਾ ਕਰਾਂ ਕਿਉਂ ਨਹੀਂ ਆਇਆ। ਇਹ ਜਦੋਂ ਤੂੰ ਤੂੰ ਮੈਂ ਮੈਂ ਕਰਨ ਡਏ ਆ ਤੇ ਇਹਦੀ ਮਾਤਾ ਮੁੰਡੇ ਨੂੰ ਬਾਹੋਂ ਫੜ ਕੇ ਲੱਗੀ ਬਾਹਰ ਲਿਆਉਣ ਤੇ ਉਹਨੇ ਸਚਿਨ ਨੇ, ਸੁਨੀਲ ਨੇ ਤੇ ਯਾਰ ਨੇ ਸਚਿਨ ਦੀ ਬਾਂਹ ਫੜ ਲਈ ਆ, ਇਹਦੇ ਪਿਓ ਨੇ ਢਿੱਡ 'ਚ ਖੰਜਰ ਮਾਰਤਾ। ਸਾਨੂੰ ਮੁੜ ਕੇ 12:30, 1 ਵਜੇ ਮੈਨੂੰ ਮੈਸੇਜ ਮਿਲਿਆ ਕਿ ਗੁਰੂ ਨਾਨਕ ਹਸਪਤਾਲ। ਉੱਥੇ ਮੈਂ ਜਾ ਕੇ ਪਤਾ ਕੀਤਾ, ਉਹ ਆਂਹਦੇ ਵੀ ਇਹਦੀ ਡੈਥ ਹੋ ਚੁੱਕੀ ਆ। ਤੇ ਉਹਦੀ ਮੈਂ ਬਲੈਂਕ ਚੁੱਕ ਕੇ ਵੇਖਿਆ, ਜਿੱਥੇ ਉਹਨੇ ਛੁਰਾ ਮਾਰਿਆ ਸੀਗਾ, ਉਹ ਇੱਕੋ ਛੁਰਾ ਵੱਜਾ ਤੇ ਉਹਦੇ ਨਾਲ ਹੀ ਜਿਹੜੀਆਂ ਅੰਦਰ ਆਈਆਂ ਬਾਹਰ ਆ ਗਈਆਂ। ਜਿਹੜਾ ਆਪਾਂ ਦੀ ਮਾਤਾ ਦੇ ਬਿਆਨ ਤੇ ਮੁਕੱਦਮਾ ਦਰਜ ਕਰ ਲਿਆ, ਪਿਓ ਪੁੱਤ ਤੇ ਆ। ਵਜ੍ਹਾ ਇਹਨਾਂ ਦੀ ਆਪਸ ਵਿੱਚ ਦਾਰੂ ਪੀ ਕੇ ਤੂੰ ਤੂੰ ਮੈਂ ਮੈਂ ਹੋਈ ਆ। ਮੁਕੱਦਮਾ ਦਰਜ ਕਰ ਲਿਆ, ਰੇਡ ਕਰਨ ਪਾਰਟੀ ਚਲ ਗਈ ਆ। ਜਲਦੀ ਤੋਂ ਜਲਦੀ ਆਪਾਂ ਗ੍ਰਿਫਤਾਰ ਕਰ ਲਾਂਗੇ।